ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਤਾ ਬਾਈ ਬਲੌਗ ਦੀ ਸਟਾਰਟਿੰਗ। ਤੇ ਮੇਰਾ ਭਰਾ ਨਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸਪੋਰਟ ਲਾਜ਼ਮੀ ਕਰਿਆ ਕਰੋ। ਘਾਹ ਬਾਈ ਰਹਿ ਗਿਆ ਆਪਣੇ ਕੋਲ ਆਹ, ਠੀਕ ਆ। ਤੇ ਜਮੀ ਹਜੇ ਬੀਜੀ ਨਹੀਂ ਗਈ, ਕਿਉਂਕਿ ਪਹਿਲਾਂ ਮੱਕ ਨਹੀਂ ਵੱਢਿਆ ਗਿਆ ਤੇ ਹੁਣ 2-3 ਦਿਨ ਹੋ ਗਏ ਮੈਥੋਂ ਬੀਜੀ ਨਹੀਂ ਗਈ। ਅੱਜ ਤਾਂ ਬਾਈ ਜੀ ਧੁੰਦ ਵੀ ਕਾਫੀ ਸੀਗੀ ਸਵੇਰੇ ਸਵੇਰੇ, ਤੇ ਹੁਣ ਲੱਗਦਾ ਵੀ ਠੰਡ ਕੁਛ ਜ਼ਿਆਦਾ। ਲੋ ਬਾਈ, ਪਹਿਲਾਂ ਇਹੀ ਕੰਮ ਕਰਕੇ ਫੋਨ ਤੇ ਆਪਾਂ ਬੀਜੀਏ ਜਮੀ। ਲੋ ਬਾਈ, ਕਣਕ ਤੇ ਪੂਰੀ ਤੇਲ ਕੱਲ੍ਹ ਤਾਂ 10 ਕੁ ਵਜੇ ਲੱਗ ਪਏ ਸੀਗੇ ਰੇਹ ਪਾਉਣ ਵਾਲੇ। ਆਪਾਂ ਰੇਹ ਤਾਂ ਬਾਈ ਪਾਤੀ, ਆਪਾਂ ਤਾਂ ਨਿਬੇੜਤਾ ਕੰਮ। ਵੈਸੇ ਗੱਲ ਕਰਦਾ ਵੀ ਅੱਜ ਤੇ ਤੇਲ ਜ਼ਿਆਦੇ ਆ ਕੱਲ੍ਹ ਨਾਲੋਂ। ਲਓ ਬਾਈ ਮਿੱਤਰੋ, ਛੱਡ ਤੇ ਆਪਾਂ ਤਾਂ ਕੱਢਤੇ ਆ ਬਾਹਰ। ਠੀਕ ਆ, ਬਸ ਆ ਹੁੰਦੇ, ਠੀਕ ਹੈ। ਉਹਨਾਂ ਨੂੰ ਦਵਾਈ ਦੇਣੀ ਹੈ ਬਾਈ ਤਿੰਨਾਂ ਨੂੰ। ਇੱਕ ਛਤਰੀ ਖੜੀ ਕਰ ਜੀਏ, ਦੂਜੀਆਂ ਫੇਰ ਲਾ ਦਿਆਂਗੇ ਬਾਈ। ਲਓ ਬਾਈ ਮਿੱਤਰੋ, ਬਾਤ ਹੀ ਆ ਬੱਚੇ। ਲਓ ਬਾਈ ਮਿੱਤਰੋ, ਪਸ਼ੂ ਪਸ਼ੂ ਦੇ ਕੇ ਪਿਆ, ਆਪਾਂ ਪਹਿਲਾਂ ਬਾਹਰ ਪੀੜਿਆ ਗਏ। ਲਓ ਬਾਈ ਮਿੱਤਰੋ, ਕਬੂਤਰ ਬਾਈ ਛੱਡਤੇ ਆ, ਇਹਨਾਂ ਨੂੰ ਦਵਾਈ ਦੇਣੀ ਆ। ਦੋ ਬਿਮਾਰ ਮੈਥੋਂ ਬਾਈ ਨਿਕਲ ਗਏ, ਉੱਡ ਗਈ ਸੀ ਉਹ। ਤੇ ਵੋਟਾਂ ਵਾਲੇ ਆਏ ਸੀਗੇ ਭਰਾ ਜੀ, ਤੇ ਮੈਂ ਕਿਹਾ ਬਾਈ ਵੋਟਾਂ ਬਰਾੜਾ ਤੈਨੂੰ ਪੱਕੀਆਂ ਪਾਵਾਂਗੇ। ਵੋਟਾਂ ਤਾਂ ਬਾਈ ਪਾਉਣੀਆਂ ਪੈਣੀਆਂ ਹੀ ਉਹਨੂੰ, ਕਿਉਂਕਿ ਲਿਹਾਜ਼ ਪੱਕੀ ਆਪਣੀ, ਜੁੰਡੀ ਦਾ ਯਾਰ ਆ, ਬਚਪਨ ਦਾ ਯਾਰ ਆ, ਨਾਲ ਨਹੀਂ ਬਾਈ ਤੁਰਿਆ ਜਾਣਾ, ਠੀਕ ਆ। ਲਓ ਬਾਈ, ਆ ਜਾਂਦਾ ਵੱਗ ਆਪਣਾ, ਠੀਕ ਹੋ ਗਿਆ। ਘੱਟੋ ਘੱਟ ਵੀ ਹੋਣਗੇ 14-15, ਤੇ ਕੁਛ ਉਹ ਬੈਠੇ ਆ ਬਾਈ, ਨਿੱਕੇ ਬੱਚੇ ਪਾਏ ਪਏ ਆ। ਤੇ ਪਹਿਲਾਂ ਰੋਟੀ ਖਾ ਲਈ ਬਈ, ਫੇਰ ਪਸ਼ੂ ਪਿਆਉਣ ਤੋਂ ਪਹਿਲਾਂ ਇਹਨਾਂ ਨੂੰ ਦਵਾਈ ਦੇ ਦਿਆਂਗੇ।
ਲਓ ਬਈ ਮਿੱਤਰੋ, ਆਪਾਂ ਦਾਣਾ ਪਾਣੀ ਪਾਉਣ ਲੱਗ ਪਏ ਆ। ਤੇ ਪੰਜ ਫਿਰਦੇ, ਇੱਕ ਛਤਰੀ ਤੇ ਬੈਠਾ ਛੀ, ਠੀਕ ਹੈ। ਦੂਜਿਆਂ ਨੂੰ ਬਈ ਦਾਣਾ ਪਾਣੀ ਪਾਉਣ ਲੱਗੇ ਪਏ ਆ। ਤੇ ਬਾਈ ਜੱਸਾ ਆ ਗਿਆ ਥੋੜਾ ਜਿਹਾ, ਹੋ ਤਾਂ ਲੇਟ ਹੀ ਗਏ ਆ। ਜਿਹੜੇ ਬਹਿ ਗਏ ਸੀ ਉਹਨਾਂ ਨੂੰ ਬੱਚਿਆਂ ਨੂੰ ਮੈਂ ਨਾਲ ਦੀ ਨਾਲ ਲਾ ਲਿਆ ਸੀ ਬਈ ਦਾਣਾ ਪਾਣੀ ਪਾ ਦਈਏ। ਦਾਣਾ ਪਾਣੀ ਪਾ ਕੇ ਇੱਕ ਆ ਬਿਮਾਰ ਨਿਕਲ ਗਿਆ ਸੀ ਬਾਈ, ਦੋ ਹੋ ਬੈਠੇ ਆ, ਠੀਕ ਆ ਬਈ। ਪਾ ਦਈਏ ਦਾਣਾ ਪਾਣੀ, ਫੇਰ ਕਰਦੇ ਆ ਗੱਲਬਾਤ। ਲਓ ਬਈ ਮਿੱਤਰੋ, ਪਸ਼ੂਆਂ ਨੂੰ ਬਾਈ ਜੀ ਪਾ ਦਈਏ ਪੱਠੇ ਆਪਾਂ। ਤੇ ਕਬੂਤਰ ਆ ਫਿਰਦੇ ਆ ਬਾਈ, ਇਹਨਾਂ ਨੂੰ ਨਹੀਂ ਮੈਂ ਬਹਾ ਵੀ ਲੈਂਦਾ, ਪਰ ਮੈਂ ਥੋੜਾ ਜਿਹਾ ਕਿਤੇ ਜਾਣਾ। ਆ ਫਿਰਦੇ ਬਈ, ਨੀਵੇਂ ਹੀ ਆ, ਹੋ ਸਕਦਾ ਬਈ ਜਾਣ। ਤੇ ਆਪਾਂ ਥੋੜਾ ਜਿਹਾ ਕਿਤੇ ਜਾ ਕੇ ਆਉਣਾ ਬਈ, ਕਿਰਾਂ ਪੱਠੇ ਰਲਾ ਕੇ ਸੱਟ ਜੀਏ, ਫਿਰ ਉਸ ਤੋਂ ਬਾਅਦ ਦੇਖਦੇ ਆ। ਮਾਤਾ ਨੂੰ ਮੈਂ ਕਿਹਾ ਮਾਤਾ ਤੂੰ ਤੂੜੀ ਪਾ ਦੇ, ਮੈਂ ਉਹ ਕਰਦਾ ਰਲਾਉਣਾ। ਤੇ ਮਾਤਾ ਨੂੰ ਵਿਚਾਰੀ ਨੂੰ ਰੇਸ਼ਾ ਆ ਜਾਂਦਾ ਬਈ, ਮਾਤਾ ਨਾ ਹੀ ਤੂੜੀ ਪਵਾਇਆ ਕਰਕੇ ਹੁਣ ਲਿਆ ਲਿਆ ਮਾਂ। ਲਓ ਬਾਈ, ਪਸ਼ੂਆਂ ਦਾ ਕੰਮ ਬਾਈ ਜੀ ਆਪਾਂ ਨਿਬੇੜਤਾ। ਆਪਾਂ ਤੁਹਾਨੂੰ ਦਿਖਾਈਏ ਖੁੱਡ ਉਧਰਲੇ ਪਾਸੇ ਜੋਤ ਬਾਈ ਜਾਂਦਾ, ਬਸ ਆਹੀ ਰਹਿ ਗਏ ਤਿੰਨ ਆ ਜਾਂਦੇ, ਠੀਕ ਆ। ਤੇ ਬਾਈ ਜੀ ਆਹ ਖੁੱਡਿਆਂ 'ਚ ਵੱਡੀਆਂ ਕਬੂਤਰੀਆਂ, ਤਿੰਨ ਕਬੂਤਰੀਆਂ, ਇੱਕ ਉਹ ਵੱਡਾ ਕਬੂਤਰ ਫਿਰਦਾ, ਉਹ ਬਈ ਕਾਣਾ ਅੱਖੋਂ, ਠੀਕ ਆ। ਇਹਦੇ 'ਚ ਇੱਕ ਜੋੜੀ ਇੱਕ ਬੱਚਾ ਫਿਰਦਾ, ਆਹ ਜੋੜੀ ਫਿਰਦੀ ਆ ਤੇ ਉਹ ਬੱਚਾ ਫਿਰਦਾ, ਠੀਕ ਹੋ ਗਿਆ ਜੀ। ਤੇ ਇਹਦੇ 'ਚ ਬੱਚੇ ਫਿਰਦੇ ਆ, ਠੀਕ ਹੈ ਜੀ। ਰੱਤਾ ਖੁੱਡੇ ਛੱਡ ਦੇ, ਹਾਂ ਇੱਧਰ ਛੱਡਤੇ ਉਹ, ਠੀਕ ਹੈ। ਇੱਧਰ ਬੱਚੇ ਆ ਬਾਈ, ਉਹ ਜਿਹੜੇ ਖੁੱਡੇ ਜੋਤ ਬੱਚੇ ਛੱਡੀ ਜਾਂਦਾ ਉਹਦੇ 'ਚ ਬੱਚੇ ਆ, ਉਹ ਜਾਲ 'ਚ ਬੱਚੇ ਆ। ਬੱਚੇ ਆਪਣੇ ਕੋਲ 40 45 ਹੋ ਗਏ ਆ ਬਾਈ ਹਜੇ ਤੱਕ।
ਇਧਰਲੇ ਖੁੱਡੇ ਦਾ ਹੀ ਆ।
ਕਹਿਣ ਦਾ ਪਾਸਿਓ ਕੱਢੀ ਬੈਠੇ ਉਹਨਾਂ ਨੇ, ਠੀਕ ਹੋ ਗਿਆ। ਬੈਠੇ ਆ, ਆਹ ਫਿਰਦੇ ਆ ਕਬੂਤਰ, ਠੀਕ ਆ। ਆ ਤਿੰਨ ਰਹਿ ਗਏ ਬਾਈ, ਠੀਕ ਆ। ਲਓ ਬਾਈ ਮਿੱਤਰੋ, ਆਪਾਂ ਚੱਲੇ ਵੇ ਆ, ਆਹ ਕੰਮ ਦੀ ਲੱਗੀ ਪਈ ਆ ਛਤਰੀ ਬਾਈ। ਲਓ ਬਾਈ, ਆਪਾਂ ਚੱਲੇ ਆ ਕੌਣੀ, ਜ਼ਰੂਰੀ ਕੰਮ ਜਿਹੜਾ ਸੀਗਾ ਉਹ ਕਰਨ। ਬਾਈ ਠੰਡ ਹੋ ਗਈ ਆ ਤੇ ਥੋੜਾ ਜਿਹਾ ਖਿੱਚਣਾ ਚੱਕਣਾ ਕੰਮ ਆਪਣੇ ਨਾਲ। ਜਨਸੰਖਿਆ ਸਾਰੀ ਆਪਣੇ ਨਾਲ ਹੀ ਆ ਬਾਈ। ਲੋ ਬਾਈ, ਕੌਣੀ ਸੀ ਗਰਾਊਂਡ 'ਚ, ਜੇ ਤਾਂ ਹੋਇਆ ਪਿੰਦਾ ਦਾ ਮਾੜਾ ਜਿਹਾ ਬਾਈ ਉਹਨੂੰ ਸੈਟਿੰਗ ਸ਼ੂਟਿੰਗ ਜੀ ਕਰਾਉਣੀ ਆ, ਤੇ ਨਹੀਂ ਇਹਦੇ ਕੋਲ ਕਿਸੇ ਦਿਨ ਸਪੈਸ਼ਲੀ ਚੱਲ ਕੇ ਆਵਾਂਗੇ ਬਾਈ। ਪਿੰਦੇ ਕੌਣੀ ਦੇ ਪਿੰਡ ਫਿਰਦੇ ਆ, ਆਪਣਾ ਯਾਰ ਬੇਲੀ ਆ, ਲਿਹਾਜੀ ਆ ਬਾਈ ਆਪਣਾ। ਤੇ ਗਰਾਊਂਡ ਦੇ ਵਿੱਚ ਹੋਊਗਾ। ਚਲੋ ਦੇਖਦੇ ਆ ਕਿਤੇ ਖੜਾ ਖੁੜਾ ਮਿਲ ਗਿਆ, ਪਰ ਉਹ ਟਾਈਮ ਲਾ ਦੇਣਾ, ਆਪਣੇ ਕੋਲੇ ਬਾਈ ਇੰਨਾ ਟਾਈਮ ਹੈ ਨਹੀਂਗਾ। ਤੇ ਕੌਣ ਬਾਈ ਵਾਪਸੀ ਚੱਲ ਪਿਆ ਤੇ ਚੱਲ ਕੇ ਜਮੀ ਬੀਜਦੇ ਆ ਆਪਾਂ। ਉਹਦੇ ਨਾਲ ਰੂਟਾਵੇਟਰ ਪਾਉਣਾ, ਪਵਾ ਕੇ ਰੂਟਾਵੇਟਰ ਤੇ ਮੁੜ ਕੇ ਆਪਾਂ ਨਿਬੇੜ ਦਿਆਂਗੇ ਬਈ ਕੰਮ।
ਲਓ ਬਾਈ, ਲਓ ਬਈ ਮਿੱਤਰੋ, ਪਸ਼ੂ ਬਾਈ ਅੰਦਰ ਕਰਤੇ ਕਿਉਂਕਿ ਠੰਡ ਆ। ਤੇ ਇੱਧਰ ਆ ਬੱਚਾ ਬਾਹਰ ਫਿਰਦਾ ਛਤਰੀ ਤੇ, ਤੜਦਾ ਨਹੀਂ ਸੀਗਾ, ਇਹਨੂੰ ਜੋ ਤਾੜਦੇ ਅੰਦਰ ਹੀ ਵੜ ਜਾਣਾ ਇਹਨੇ ਸਿੱਧਾ। ਤੇ ਇੱਕ ਬਾਈ ਪ੍ਰੋਬਲਮ ਹੋ ਗਈ ਬਾਈ, ਮੈਂ ਛਿੱਟਾ ਦੇ ਬੈਠਾ, ਛਿੱਟਾ ਦਿੱਤਾ ਪਿਆ ਜਮੀ ਦਾ। ਤੇ ਬਾਈ ਜੀ ਰੂਟਾਵੇਟਰ ਮਾਰਨਾ ਸੀਗਾ, ਰੂਟਾਵੇਟਰ ਬਾਈ ਤਾਂ ਨਹੀਂ ਵੱਜਦਾ ਕਿਉਂਕਿ ਉੱਥੇ ਤੂੜੀ ਵਾਲਾ ਟਰਾਲਾ ਖੜਾ, ਉਹਦੇ ਕਰਕੇ ਨਹੀਂ ਵੱਜਦਾ। ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਹਾਂ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਚਲੋ ਬਾਈ।